ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਭੈਣਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤਾਂ ਜੋ ਹੋਰ ਭੈਣਾਂ ਵੀ ਜਿਹੜੀਆਂ ਸੋਹਣੇ ਸੋਹਣੇ ਸੂਟਾਂ ਦਾ ਜਿਹੜਾ ਫਾਇਦਾ ਉਠਾ ਸਕਣ। ਇੰਸਟਾਗ੍ਰਾਮ ਤੇ ਆਪਣਾ ਪੇਜ ਹੈ ਜੀ, ਆਪਣੇ ਪੇਜ ਨੂੰ ਵੀ ਜ਼ਰੂਰ ਫੋਲੋ ਕਰੋ। ਔਰ ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਜੀ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਆਪਣਾ ਜਿਹੜਾ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਆਪਣੀ ਲੋਕੇਸ਼ਨ ਹੈਗੀ ਹੈ ਜੀ Budhlada district Mansa ਦੇ ਵਿੱਚ। ਜਦੋਂ ਤੁਸੀਂ ਮਾਨਸਾ ਐਂਟਰ ਬੁਢਲਾਡਾ ਐਂਟਰ ਕਰਦੇ ਹੋ ਜੀ ਭਿੱਖੀ ਸਾਈਡ ਤੋਂ, ਤਾਂ ਓਵਰ ਬ੍ਰਿਜ ਦਿਖੇਗਾ ਜੀ ਤੁਹਾਨੂੰ ਆਈਟੀਆਈ ਕ੍ਰਾਸ ਕਰਨ ਤੋਂ ਬਾਅਦ। ਓਵਰ ਬ੍ਰਿਜ ਕ੍ਰਾਸ ਕਰਕੇ ਜੀ ਇਸ ਖੱਬੇ ਹੱਥ ਪੰਪ ਵਾਲੀ ਸਾਈਡ ਹੀ ਆਪਣੀ ਸ਼ਾਪ ਹੈ। ਬਾਕੀ ਅਗਰ ਤੁਸੀਂ ਜ਼ਿਆਦਾ ਚੰਗੀ ਤਰ੍ਹਾਂ ਲੋਕੇਸ਼ਨ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ ਕਾਲ ਕਰਕੇ ਵੀ ਮੇਰੀ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ। ਵਿਜ਼ਿਟ ਕਰਕੇ ਵੀ ਭੈਣਾਂ ਜਿਹੜੀਆਂ ਕੱਟ ਪੀਸ ਵਗੈਰਾ ਲੈਣਾ ਚਾਹੁੰਦੀਆਂ ਨੇ, ਲੈ ਸਕਦੀਆਂ ਨੇ। ਹੁਣ ਆਪਾਂ ਆਪਣੀ ਵੀਡੀਓ ਅੱਜ ਦੀ ਸਟਾਰਟ ਕਰਦੇ ਹਾਂ ਜੀ। ਅੱਜ ਆਪਾਂ ਸ਼ਿਫਲੀ ਵਰਕ ਦੇ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਸੂਟ ਦੇਖੋ, ਕਲਰ ਪ੍ਰਿੰਟ ਦੇਖੋ। ਜਿਹੜਾ ਇਹਦਾ ਸ਼ਰਟ ਦਾ ਸਟੱਫ ਰਹੇਗਾ ਜੀ ਟੂ ਬਾਈ ਟੂ ਰਹੇਗਾ। ਬਾਟਮ ਹੈਗੀ ਹੈ ਜੀ ਕੈਮਰਿਕ ਦੀ। ਥੋੜਾ ਜਿਹਾ ਕਲਰ ਥੋੜਾ ਜਿਹਾ ਬ੍ਰਾਈਟ ਆ ਰਿਹਾ, ਡਲ ਵਾਲਾ ਔਰੇਂਜ ਹੈ ਜੀ, ਬਹੁਤ ਸੋਹਣਾ ਕਲਰ ਹੈ। ਵੀਡੀਓ ਦੇ ਵਿੱਚ ਬ੍ਰਾਈਟ ਔਰੇਂਜ ਆ ਰਿਹਾ ਹੈ। ਸ਼ਿਫਲੀ ਵਰਕ ਹੋਇਆ ਹੋਇਆ ਜੀ ਕੱਪੜੇ ਤੇ, ਬਹੁਤ ਸੋਹਣਾ ਸਟੱਫ ਹੈ ਜੀ। ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ, ਅਗਰ ਤੁਸੀਂ ਲਾਈਨਿੰਗ ਲਾਉਣਾ ਚਾਹੁੰਦੇ ਹੋ ਲਗਾ ਵੀ ਸਕਦੇ ਹੋ, ਨਹੀਂ ਤਾਂ ਬਿਨਾਂ ਲਾਈਨਿੰਗ ਤੋਂ ਵੀ ਸੂਟ ਇਹ ਬਣ ਸਕਦਾ ਹੈ ਜੀ, ਕਿਉਂਕਿ ਜਿਹੜਾ ਇਹਦਾ ਵਰਕ ਹੈ ਜੀ ਚਿਕਨ ਵਰਕ ਹੈ, ਜ਼ਿਆਦਾ ਵੱਡਾ ਉਹ ਨਹੀਂ ਹੈਗਾ, ਹੋਲ ਨਹੀਂ ਹੈਗਾ ਜੀ, ਬਿਲਕੁਲ ਛੋਟੀ ਜੀ ਜਿਹੜਾ ਹੋਲ ਹੈ। ਔਰ ਨਾਲ ਇਹਦੀ ਜਿਹੜੀ ਬਾਟਮ ਹੈ ਢਾਈ ਮੀਟਰ ਦੀ ਬਾਟਮ ਰਹੇਗੀ ਜੀ, ਢਾਈ ਮੀਟਰ ਦੀ ਰਹੇਗੀ ਸ਼ਰਟ। ਇਹ ਸੀਗਾ ਜੀ ਇਹਦਾ ਫਸਟ ਕਲਰ, ਔਰੇਂਜ ਨਾਲ ਆਫ ਵਾਈਟ the combination ਹੈ ਜੀ। ਪ੍ਰਾਈਸ ਰਹੇਗਾ ਜੀ ਇਹਦਾ
ਪੰਜ ਸੌ
ਪੰਜ ਸੌ ਤੀਹ ਰੁਪਏ ਦਾ ਪ੍ਰਾਈਸ ਹੈ ਜੀ। ਪੰਜ ਸੌ ਤੀਹ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਲੈ ਕੇ ਸਾਡੇ ਤੋਂ ਬਣਾ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ। ਇਹਦਾ ਜਿਹੜਾ ਸਟੱਫ ਰਹੇਗਾ ਟੂ ਬਾਈ ਟੂ ਕਾਟਨ ਰਹੇਗੀ ਜੀ, ਔਰ ਨਾਲ ਜਿਹੜੀ ਇਹਦੇ ਬਾਟਮ ਦਾ ਸਟੱਫ ਹੈ ਜੀ ਕੈਮਰਿਕ ਦਾ ਰਹੇਗਾ। ਪ੍ਰਾਈਸ ਹੈਗਾ ਜੀ ਪੰਜ ਸੌ ਤੀਹ ਰੁਪਏ ਇਹ ਸੂਟ ਦਾ ਪ੍ਰਾਈਸ ਹੈ ਜੀ। ਇਹ ਪੰਜ ਸੌ ਤੀਹ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਕਲਰ ਬਹੁਤ ਨੇ ਔਰ ਡਿਜ਼ਾਈਨ ਵੀ ਨੇ ਜੀ। ਫਸਟ ਕਲਰ ਸੀਗਾ ਜਿਹੜਾ ਤੁਹਾਡੇ ਸਾਹਮਣੇ ਜੀ, ਇਹ ਹੈਗਾ ਜੀ ਇਹਦਾ ਨੈਕਸਟ ਕਲਰ ਹੈਗਾ ਸੈਕਿੰਡ ਕਲਰ। ਨੈਕਸਟ ਕਲਰ ਹੈਗਾ ਜੀ ਆਫ ਵਾਈਟ ਨਾਲ ਪ੍ਰੋਪਰ ਮਜੰਟਾ ਸ਼ੇਡ ਹੈ ਜੀ। ਵੀਡੀਓ ਦੇ ਵਿੱਚ ਜਿਹੜਾ ਕਲਰ ਹੈ ਰੈਡਨੈਸ ਤੇ ਆ ਰਿਹਾ ਹੈ, ਪ੍ਰੋਪਰ ਮਜੰਟਾ ਸ਼ੇਡ ਹੈ ਜੀ। ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਸ਼ਿਫਲੀ ਵਰਕ ਦੇ ਸੂਟ ਰਹਿਣਗੇ। ਪ੍ਰਾਈਸ ਰਹੇਗਾ ਜੀ ਪੰਜ ਸੌ ਤੀਹ ਰੁਪਏ। ਪੰਜ ਸੌ ਤੀਹ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਜੀ, ਸਟੱਫ ਵੀ ਬਹੁਤ ਸੋਹਣਾ ਹੈ। ਸ਼ਿਫਲੀ ਵਰਕ ਇਹਦਾ ਜਿਹੜਾ ਵਰਕ ਹੋਇਆ ਜੀ, ਇਹਦੇ ਉੱਤੇ ਸ਼ਿਫਲੀ ਵਰਕ ਹੋਇਆ, ਚਿਕਨ ਵਰਕ ਕਹਿ ਲਓ। ਔਰ ਵਿਦਆਊਟ ਲਾਈਨਿੰਗ ਇਹ ਬਾਟਮ ਇਹਦੀ ਵਿਦਆਊਟ ਲਾਈਨਿੰਗ ਬਣੂਗੀ। ਜਿਹੜੀ ਸ਼ਰਟ ਹੈ ਉਹ ਤੁਹਾਡੀ ਚੁਆਇਸ ਹੈ ਜੀ, ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਹੋ, ਲਾਈਨਿੰਗ ਲਗਾ ਕੇ ਵੀ ਬਣਾ ਸਕਦੇ ਹੋ। ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ ਪੰਜ ਸੌ ਤੀਹ ਰੁਪਏ। ਇਹ ਸੀਗਾ ਜੀ ਇਹਦਾ ਸੈਕਿੰਡ ਕਲਰ। ਥਰਡ ਕਲਰ ਹੈਗਾ ਜੀ ਆਫ ਵਾਈਟ, ਵਾਈਟ ਦੇ ਨਾਲ ਹੈਗਾ ਰਾਮਾ ਗ੍ਰੀਨ ਬਾਟਮ ਦੇ ਨਾਲ।
ਜਿਹੜੀ ਸ਼ਰਟ ਰਹੇਗੀ ਜੀ ਆਫ ਵਾਈਟ, ਬਾਟਮ ਰਹੇਗੀ ਰਾਮਾ ਗ੍ਰੀਨ ਬਾਟਮ ਰਹੇਗੀ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ। ਬਹੁਤ ਸੋਹਣੇ ਜਿਹੜੇ ਇਹ ਕਲਰ ਕੰਬੀਨੇਸ਼ਨ ਦੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਆਫ ਵਾਈਟ ਦੇ ਨਾਲ ਹੈਗਾ ਜੀ ਰਾਮਾ ਗ੍ਰੀਨ ਕਲਰ ਦੀ ਬਾਟਮ ਹੈ। ਬਹੁਤ ਸੋਹਣਾ ਸਟੱਫ ਹੈ ਜੀ। ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ ਪੰਜ ਸੌ ਤੀਹ ਰੁਪਏ। ਕੈਮਰਿਕ ਦੀ ਬਾਟਮ ਹੈ ਜੀ, ਸ਼ਰਟ ਰਹੇਗੀ ਇਹਦੀ ਟੂ ਬਾਈ ਟੂ ਦੀ। ਇਹ ਸੀਗਾ ਜੀ ਇਹਦਾ ਥਰਡ ਕਲਰ। ਨੈਕਸਟ ਜਿਹੜਾ ਡਿਜ਼ਾਈਨ ਹੈਗਾ ਜੀ, ਦੇਖੋ ਡਿਜੀਟਲ ਪ੍ਰਿੰਟ ਦਾ ਡਿਜ਼ਾਈਨ ਹੈ। ਸਟੱਫ ਹੈਗਾ ਜੀ ਟੂ ਬਾਈ ਟੂ ਕਾਟਨ, ਬਾਟਮ ਹੈਗੀ ਆ ਆਪਣੀ ਕੈਮਰਿਕ ਦੀ ਟੂ ਬਾਈ ਟੂ ਕਾਟਨ ਦੇ ਜਿਹੜੀ ਸਟੱਫ ਸ਼ਿਫਲੀ ਵਰਕ ਉੱਤੇ ਰਹੇਗਾ ਜੀ। ਪ੍ਰਿੰਟ ਚੈੱਕ ਕਰ ਸਕਦੇ ਹੋ, ਕਲਰ ਵੀ ਬੜਾ ਸੋਹਣਾ ਹੈ। ਪ੍ਰੋਪਰ ਗਾਜਰੀ ਸ਼ੇਡ ਹੈ ਜੀ, ਵੀਡੀਓ ਦੇ ਵਿੱਚ ਡਲਨੈਸ ਤੇ ਆ ਰਿਹਾ ਥੋੜਾ। ਪ੍ਰੋਪਰ ਗਾਜਰੀ ਸ਼ੇਡ ਹੈ ਜਿਹੜਾ ਸੂਟ ਦਾ ਸ਼ੇਡ ਰਹਿਣ ਵਾਲਾ ਹੈ ਜੀ। ਪੰਜ ਸੌ ਤੀਹ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਬਣਾ ਕੇ ਸਾਡੇ ਤੋਂ ਬਾਏ ਕਰ ਸਕਦੇ ਹੋ। ਨੈਕਸਟ ਹੈਗਾ ਜੀ ਕਲਰ ਮਸਟਰਡ ਮਹਿੰਦੀ ਜਿਹਾ ਕਲਰ ਆ ਜਿਹੜਾ ਅੱਜ ਕੱਲ੍ਹ ਨਿਓਨ ਮਹਿੰਦੀ ਕਲਰ ਚੱਲਿਆ ਜੀ, ਉਹ ਵਾਲਾ ਨੈਕਸਟ ਕਲਰ ਹੈਗਾ ਮਸਟਰਡ ਮਹਿੰਦੀ ਸ਼ੇਡ। ਬਹੁਤ ਸੋਹਣਾ ਸ਼ੇਡ ਹੈ ਜੀ। ਪ੍ਰਾਈਸ ਰਹੇਗਾ ਇਹਦਾ ਪੰਜ ਸੌ ਤੀਹ ਰੁਪਏ। ਔਰ ਜਿਹੜਾ ਤੁਸੀਂ ਪ੍ਰਿੰਟਿੰਗ ਦੇਖ ਸਕਦੇ ਹੋ, ਸ਼ਰਟ ਤੇ ਪ੍ਰਿੰਟਿੰਗ ਹੈ ਜੀ, ਬੜੀ ਸੋਹਣੀ ਪ੍ਰਿੰਟਿੰਗ ਰਹਿਣ ਵਾਲੀ ਹੈ। ਸ਼ਰਟ ਦੀ ਪ੍ਰਿੰਟਿੰਗ ਦੇਖੋ ਜੀ, ਨਾਲ ਪਲੇਨ ਹੈਗੀ ਆ ਬਾਟਮ, ਕੈਮਰਿਕ ਦੀ ਰਹੇਗੀ ਜੀ ਬਾਟਮ। ਸਾਫ ਸੁਥਰਾ ਜਿਹੜਾ ਪ੍ਰਿੰਟ ਹੈ ਜੀ, ਉੱਪਰ ਸ਼ਿਫਲੀ ਵਰਕ ਹੋਇਆ ਹੋਇਆ। ਬਹੁਤ ਸੋਹਣਾ ਸੂਟ ਹੈ ਜੀ ਇਹ। ਥਾਨਾਂ ਨਾਲੋਂ ਹਨਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਸੂਟ ਇਹ। ਬਹੁਤ ਪਿਆਰੇ ਜਿਹੜੇ ਕਲਰ ਕੰਬੀਨੇਸ਼ਨ ਨੇ ਇਹਦੇ ਜਿਹੜੇ ਇਹਦੇ ਵਿੱਚ ਪ੍ਰਿੰਟ ਦੇ ਵਿੱਚ ਐਡ ਕੀਤੇ ਹੋਏ ਨੇ। ਪ੍ਰਾਈਸ ਇਹਦਾ ਹੈਗਾ ਜੀ, ਤੁਹਾਨੂੰ ਦੱਸਿਆ ਹੀ ਹੈ ਮੈਂ, ਪੰਜ ਸੌ ਤੀਹ ਰੁਪਏ। ਨੈਕਸਟ ਜਿਹੜਾ ਕਲਰ ਹੈਗਾ ਜੀ ਸੀ ਗ੍ਰੀਨ ਜਿਹਾ ਕਲਰ ਹੈ, ਸੀ ਗ੍ਰੀਨ ਜਿਹਾ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ। ਨਾਲ ਹੈਗੀ ਹੈ ਜੀ plain bottom, sea green colour ਦੇ ਨਾਲ ਪਲੇਨ ਬਾਟਮ ਹੈ ਜੀ। ਸ਼ਰਟ ਦੀ ਜਿਹੜੀ ਤੁਸੀਂ ਪ੍ਰਿੰਟਿੰਗ ਚੈੱਕ ਕਰੋ, ਕਿੱਡਾ ਸੋਹਣਾ ਪ੍ਰਿੰਟ ਹੈ ਜੀ ਸ਼ਰਟ ਦਾ। ਢਾਈ ਮੀਟਰ ਦੀ ਸ਼ਰਟ ਹੈ ਜੀ, ਨਾਲ ਢਾਈ ਮੀਟਰ ਦੀ ਹੀ ਬਾਟਮ ਆਏਗੀ। ਨੈਕਸਟ ਹੈਗਾ ਜੀ ਆਪਣੇ ਕੋਲੇ ਵਾਈਟ ਦੇ ਵਿੱਚ ਜਿਹੜਾ ਹੁਣ ਪ੍ਰਿੰਟ ਹੈ ਜੀ ਇਸੇ ਸ਼ਿਫਲੀ ਵਰਕ ਦੇ ਵਿੱਚ ਹੀ। ਸ਼ਰਟ ਰਹੇਗੀ ਜੀ ਵਾਈਟ, ਬਾਟਮ ਰਹੇਗੀ ਪਲੇਨ, ਲਵੈਂਡਰ ਸ਼ੇਡ ਦੀ ਬਾਟਮ ਹੈ ਜੀ। ਲਵੈਂਡਰ ਸ਼ੇਡ ਦਾ ਵਾਈਟ ਦੇ ਵਿੱਚ ਪ੍ਰਿੰਟ ਬਣਿਆ ਹੋਇਆ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਜਿਹੜੀਆਂ ਭੈਣਾਂ ਨੂੰ ਪਸੰਦ ਹੈ ਲੈ ਸਕਦੀ ਹੈ। ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ ਔਰ ਪ੍ਰਾਈਸ ਵੀ ਜੈਨੂਅਨ ਹੈ। ਸਟੱਫ ਵੀ ਸੋਹਣਾ ਹੈ, ਪਾ ਪਾ ਕੇ ਹੰਡਾਉਂਗੇ, ਕੋਈ ਐਦਾਂ ਦਾ ਸਟੱਫ ਨਹੀਂ ਆ ਵੀ ਖਰਾਬ ਹੋ ਜਾਊਗਾ ਜਲਦੀ। ਔਰ ਇਹ ਜਿਹੜਾ ਸਟੱਫ ਹੈ ਜੀ ਹਲੇ ਡੇਢ ਦੋ ਮਹੀਨੇ ਪੈਣ ਵਾਲਾ ਸਟੱਫ ਹੈ। ਦੀਵਾਲੀ ਤੱਕ ਇਹ ਸਟੱਫ ਜ਼ਰੂਰ ਪਊਗਾ ਜੀ। ਇੰਨਾ ਕੋਈ ਬਾਹਲਾ ਮਤਲਬ ਪਿਓਰ ਜਿਹੜੀ ਕਾਟਨ ਟਾਈਪ ਨਹੀਂ ਹੈਗਾ ਵੀ ਜਲਦੀ ਫਟ ਜੂਗਾ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਨੈਕਸਟ ਇਹਦਾ ਕਲਰ ਹੈ ਜੀ ਨਿਓਨ ਮਹਿੰਦੀ, ਜਿਹੜਾ ਆਫ ਵਾਈਟ ਨਾਲ। ਪ੍ਰਿੰਟਿੰਗ ਚੈੱਕ ਕਰੋ ਜੀ, ਫਲਾਵਰ ਪ੍ਰਿੰਟ ਬਣਿਆ ਹੋਇਆ, ਪ੍ਰਿੰਟ ਕਿੱਡਾ ਸੋਹਣਾ ਬਣਿਆ। ਡਿਜੀਟਲ ਪ੍ਰਿੰਟ ਦੇ ਇਹ ਸੂਟ ਰਹਿਣਗੇ, ਨਾਲ ਰਹੇਗੀ ਜਿਹੜੀ ਬਾਟਮ। ਪ੍ਰਾਈਸ ਬਹੁਤ ਜੈਨੂਅਨ ਹੈ ਜੀ ਇਹਦਾ। ਇਸ ਤੋਂ ਬਾਅਦ ਨੈਕਸਟ ਜਿਹੜਾ ਸ਼ੇਡ ਹੈ ਜੀ ਵਾਈਟ ਦੇ ਨਾਲ ਸੀ ਗ੍ਰੀਨ ਕੰਬੀਨੇਸ਼ਨ ਹੈ। ਇੱਕ ਡਿਜ਼ਾਈਨ ਦੇ ਵਿੱਚ ਤਿੰਨ ਤਿੰਨ ਕਲਰ ਨੇ ਜਿਹੜੇ ਆਪਣੇ ਕੋਲੇ ਆਏ ਨੇ ਜੀ।
ਨੈਕਸਟ ਜਿਹੜਾ ਹੈਗਾ ਜੀ ਆਪਣੇ ਕੋਲੇ ਆਲ ਓਵਰ ਸੂਟ ਰਹਿਣਗੇ ਜੀ। ਇਹ ਇਹ ਰਹਿਣਗੇ ਜੀ ਪਿਓਰ ਕਾਟਨ ਦੇ ਉੱਤੇ ਚਿਕਨ ਵਰਕ ਰਹੇਗਾ ਜੀ। ਪਿਓਰ ਕਾਟਨ ਹੈ ਜੀ, ਜਮਾ ਹੰਡਰਡ ਪਰਸੈਂਟ ਪਿਓਰ ਕਾਟਨ ਹੈ ਜੀ, ਚਿਕਨ ਵਰਕ ਹੈ ਔਰ ਜਿਹੜੀ ਚਿਕਨ ਦੀ ਬੂਟੀ ਹੈ ਜੀ ਬਹੁਤ ਬਰੀਕ ਹੈ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ, ਐਵੇਂ ਹੀ ਮੇਰੀਆਂ ਜਿਹੜੀਆਂ ਬੀਬੀਆਂ, ਮਾਤਾਵਾਂ, ਭੈਣਾਂ ਇਹਨੂੰ ਪਾ ਸਕਦੀਆਂ ਨੇ। ਪਿਓਰ ਕਾਟਨ ਹੈ ਜੀ ਸਟੱਫ। ਜਿਹੜਾ ਇਹ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾ ਰਹੀ ਹਾਂ ਜੀ, ਪੂਰੇ ਪੰਜ ਮੀਟਰ ਦਾ ਜਿਹੜਾ ਇਹ ਸੂਟ ਹੈ ਜੀ, ਪੂਰੇ ਪੰਜ ਮੀਟਰ ਦਾ, ਕਿਉਂਕਿ ਜਿਹੜਾ ਆਪਣੇ ਕੋਲ ਇਹ ਵਾਲੇ ਸੂਟ ਆਏ ਨੇ ਜੀ, ਇਹ ਸਾਰੇ ਥਾਨ ਨਾਲੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜੇ ਇਹ ਵਾਲੇ ਸੂਟ ਨੇ ਜੀ, ਇਹ ਕੱਟ ਪੀਸ ਦੇ ਵਿੱਚ ਆਏ ਨੇ, ਚਿਕਨ ਦੇ ਕੱਟ ਪੀਸ ਆਏ ਨੇ ਜੀ ਆਪਣੇ ਕੋਲੇ। ਪਿਓਰ ਕਾਟਨ ਹੈ ਜੀ, ਇੱਕ ਸੌ ਇੱਕ ਪਰਸੈਂਟ ਪਿਓਰ ਕਾਟਨ ਹੈ। ਔਰ ਜਿਹੜਾ ਇਹਦਾ ਪ੍ਰਾਈਸ ਰਹੇਗਾ ਜੀ, ਪੂਰੇ ਪੂਰੇ ਸੂਟ ਤੁਹਾਨੂੰ ਇਹ ਮਿਲ ਜਾਣਗੇ। ਮੈਂ ਤੁਹਾਨੂੰ ਪ੍ਰੋਪਰ ਦੱਸਾਂਗੀ ਵੀ ਕਿਹੜਾ ਕਿੰਨੇ ਮੀਟਰ ਦਾ ਪੀਸ ਹੈ। ਤੇ ਇਹਨਾਂ ਪੀਸਾਂ ਦਾ ਵੀ ਜਿਹੜਾ ਪ੍ਰਾਈਸ ਹੈ ਜੀ, ਸਿਰਫ ਪੰਜ ਸੌ ਰੁਪਏ ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਹੈ। ਪੰਜ ਸੌ ਰੁਪਏ ਦੇ ਵਿੱਚ ਬਿਲਕੁਲ ਹੰਡਰਡ ਪਰਸੈਂਟ ਪਿਓਰ ਕਾਟਨ ਦੇ ਵਿੱਚ ਤੁਹਾਨੂੰ ਇਹ ਸੂਟ, ਜਿਹੜੇ ਬੈਕ ਤੁਸੀਂ ਚੈੱਕ ਕਰ ਸਕਦੇ ਹੋ ਔਰ ਫਰੰਟ ਦੇਖੋ ਜੀ, ਚਿਕਨ ਵਰਕ ਹੋਇਆ ਹੋਇਆ ਉੱਤੇ, ਬਹੁਤ ਸੋਹਣਾ ਸਟੱਫ ਹੈ ਜੀ, ਪਿਓਰ ਕਾਟਨ ਹੈ। ਔਰ ਜਿਹੜਾ ਇਹਦਾ ਪ੍ਰਿੰਟਿੰਗ ਹੈ ਉਸ ਤੋਂ ਵੀ ਜ਼ਿਆਦਾ ਸੋਹਣੀ ਹੈ। ਵੀਡੀਓ ਦੇ ਵਿੱਚ ਵੀ ਹਲੇ ਐਦਾਂ ਲੱਗ ਰਿਹਾ ਜੀ, ਉਸ ਤੋਂ ਵੀ ਜ਼ਿਆਦਾ ਜਦੋਂ ਆਪਾਂ ਰਿਐਲਿਟੀ 'ਚ ਚੈੱਕ ਕਰਦੇ ਹਾਂ ਜੀ, ਵੀਡੀਓ ਦੇ ਨਾਲੋਂ ਵੀ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ। ਪੰਜ ਮੀਟਰ ਦੀ ਇਹਦੀ ਕੱਟ ਆਏਗੀ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਪੰਜ ਸੌ ਰੁਪਏ ਦੇ ਵਿੱਚ ਇਹ ਸੂਟ ਲੈ ਸਕਦੀ ਹੈ। ਨੈਕਸਟ ਜਿਹੜਾ ਪ੍ਰਿੰਟ ਹੈ ਜੀ, ਸੇਮ ਉਸੇ ਦੇ ਵਿੱਚ ਹੀ, ਉਸੇ ਕਲਰ ਦੇ ਵਿੱਚ ਹੀ ਪ੍ਰਿੰਟ ਹੈ। ਇਹਦੇ ਵਿੱਚ ਆਪਣੇ ਕੋਲੇ ਦੋ ਪੀਸ ਹੈ ਜੀ। ਇੱਕ ਪੀਸ ਹੈਗਾ ਜੀ ਆਪਣਾ ਚਾਰ ਮੀਟਰ ਦਾ ਔਰ ਇੱਕ ਪੀਸ ਹੈਗਾ ਸਾਢੇ ਤਿੰਨ ਮੀਟਰ ਦਾ, ਜਿਹੜੀ ਭੈਣ ਵੀ ਬਣਾਉਣਾ ਚਾਹੁੰਦੀ ਹੈ। ਹੈ ਚਿਕਨ ਹੈ ਜੀ। ਦੇਖੋ ਇਹਦੇ ਵਿੱਚ ਜਿਹੜੇ ਹੋਲ ਨੇ ਬਿਲਕੁਲ ਬਰੀਕ ਨੇ, ਅੰਦਰ ਸਕਿਨ ਨਹੀਂ ਦਿਖਦੀ, ਕੋਈ ਵੀ ਇਦਾਂ ਦਾ ਇਸ਼ੂ ਨਹੀਂ ਹੈਗਾ। ਵਿਦਆਊਟ ਲਾਈਨਿੰਗ ਤੁਸੀਂ ਬੇਸ ਹੈ ਇਹ, ਵਿਦਆਊਟ ਲਾਈਨਿੰਗ ਬਣਾ ਸਕਦੇ ਹੋ। ਪਿਓਰ ਕਾਟਨ ਹੈ ਜੀ। ਜਿਹੜੇ ਬੀਬੀਆਂ, ਮਾਤਾਵਾਂ ਗਰਮੀ ਦੇ ਵਿੱਚ ਪਾਰਟੀ ਵੇਅਰ ਸਟੱਫ ਬਣਾ ਕੇ ਇਹਨੂੰ ਵੇਅਰ ਕਰ ਸਕਦੀਆਂ ਨੇ। ਅਗਰ ਕੋਈ ਮਤਲਬ ਠੀਕ ਛੋਟੀ ਉਮਰ ਦੇ ਵੀ ਨੇ ਵੀ ਬਣਾਉਣਾ, ਤਾਂ ਵੀ ਤੁਸੀਂ ਇਹ ਨਾਲ ਡਾਰਕ ਦੁਪੱਟਾ ਲੈ ਕੇ ਇਹਨੂੰ ਬਹੁਤ ਸੋਹਣਾ ਸੂਟ ਡਿਜ਼ਾਈਨ ਕਰ ਸਕਦੇ ਹੋ। ਡਿਜ਼ਾਈਨਿੰਗ ਇਹਦੀ ਬਹੁਤ ਸੋਹਣੀ ਹੋਏਗੀ। ਕਈ ਮੇਰੀ ਭੈਣਾਂ ਦੀ ਜਿਵੇਂ ਪਹਿਲਾਂ ਵੀ ਮੇਰੇ ਤੋਂ ਲੈ ਕੇ ਜਾਂਦੀਆਂ ਰਹਿੰਦੀਆਂ ਨੇ ਜੀ, ਉਹ ਬਾਟਮ ਤੇ ਦੁਪੱਟਾ ਬਣਾ ਲੈਂਦੀਆਂ ਨੇ, ਸ਼ਰਟ ਡਾਰਕ ਕਲਰ ਦੀ ਹੁੰਦੀ ਹੈ, ਇਹਦੇ ਨਾਲ ਲਾਈਟ ਕਲਰ ਨਾਲ ਵਰਕ ਕਰਾ ਕੇ ਬਹੁਤ ਸੋਹਣਾ ਸਟੱਫ ਰੈਡੀ ਕਰ ਲੈਂਦੀਆਂ ਨੇ। ਇਹ ਆਪਣੇ ਕੋਲੇ ਦੋ ਪੀਸ ਰਹਿਣਗੇ ਜੀ, ਇੱਕ ਚਾਰ ਮੀਟਰ ਦਾ, ਇੱਕ ਸਾਢੇ ਤਿੰਨ ਮੀਟਰ ਦਾ। ਇਹ ਵਾਲਾ ਕਲਰ ਦੇ ਵਿੱਚ ਇੱਕ ਚਾਰ, ਇੱਕ ਸਾਢੇ ਤਿੰਨ ਮੀਟਰ ਦੇ ਵਿੱਚ ਇਹ ਜਿਹੜਾ ਰਹੇਗਾ ਜੀ ਆਪਣੇ ਕੋਲੇ। ਨੈਕਸਟ ਹੈਗਾ ਜੀ ਆਫ ਵਾਈਟ ਦੇ ਵਿੱਚ। ਇਹ ਆਪਣੇ ਕੋਲੇ ਰਹਿਣਗੇ ਜੀ ਢਾਈ ਢਾਈ ਮੀਟਰ ਦੇ ਦੋ ਪੀਸ ਰਹਿਣਗੇ। ਪੰਜ ਮੀਟਰ ਹੋ ਗਿਆ ਜੀ ਕੰਪਲੀਟ, ਢਾਈ ਢਾਈ ਦੇ ਦੋ ਪੀਸ ਨੇ, ਪੰਜ ਮੀਟਰ ਕੰਪਲੀਟ ਹੋ ਗਿਆ ਜੀ ਇਹ। ਪੰਜ ਮੀਟਰ ਕੰਪਲੀਟ ਦੇ ਵਿੱਚ ਤੁਸੀਂ ਸੂਟ ਬਣਾ ਕੇ ਰੈਡੀ ਕਰ ਸਕਦੇ ਹੋ। ਨੈਕਸਟ ਹੈਗਾ ਜੀ ਸੇਮ ਪ੍ਰਿੰਟ ਦੇ ਵਿੱਚ ਗ੍ਰੇ, ਬਹੁਤ ਸੋਹਣਾ ਗ੍ਰੇ ਕਲਰ ਹੈ ਜੀ। ਇੱਕ ਤਾਂ ਗ੍ਰੇ ਕਲਰ ਹੁੰਦਾ ਹੈ ਨਾ, ਥੋੜਾ ਜਿਹਾ ਲਾਈਟ ਹੁੰਦਾ, ਬੜਾ ਪਿਆਰਾ ਗ੍ਰੇ ਕਲਰ ਹੈ। ਵੀਡੀਓ ਦੇ ਵਿੱਚ ਡਿੱਟੋ ਕਲਰ ਨਹੀਂ ਆ ਰਿਹਾ, ਸ਼ੇਡ ਚੇਂਜ ਆ ਰਿਹਾ ਜੀ। ਬਹੁਤ ਜ਼ਿਆਦਾ ਪਿਆਰਾ ਕਲਰ ਹੈ ਗ੍ਰੇ ਕਲਰ। ਔਰ ਇਹ ਹੈਗਾ ਜੀ ਇੱਕ ਤਿੰਨ ਮੀਟਰ ਦਾ ਪੀਸ ਹੈ, ਇੱਕ ਦੋ ਮੀਟਰ ਦਾ ਪੀਸ ਹੈ। ਕੰਪਲੀਟ ਪੰਜ ਮੀਟਰ ਸੂਟ ਹੀ ਤੁਹਾਨੂੰ ਇਹਦੇ ਵਿੱਚ ਮਿਲ ਜੇਗਾ ਜੀ। ਪ੍ਰਾਈਸ ਰਹੇਗਾ ਇਹਦਾ ਪੰਜ ਸੌ ਰੁਪਏ ਜੀ। ਨੈਕਸਟ ਹੈਗਾ ਜੀ ਆਪਣਾ ਪਿੰਕ ਕਲਰ।
ਪਿੰਕ ਕਲਰ ਹੈ ਜੀ ਨੈਕਸਟ, ਜਿਹੜਾ ਪਿੰਕ ਗਾਜਰੀ ਟੋਨ ਹੈ ਜੀ। ਪ੍ਰੋਪਰ ਟੋਨ ਜਿਹੜੀ ਹੁਣ ਦਿਖ ਰਹੀ ਹੈ ਜੀ, ਜਿਹੜੀ ਹੁਣ ਸ਼ੇਡ ਆ ਰਹੀ ਹੈ, ਉਹ ਵਾਲੀ ਪ੍ਰੋਪਰ ਟੋਨ ਟੋਨ ਹੈ ਜੀ ਇਹਦੀ। ਇਹ ਆਪਣੇ ਕੋਲੇ ਦੋ ਪੀਸ ਰਹਿਣਗੇ ਜੀ, ਦੋ ਦੋ ਮੀਟਰ ਦੇ ਦੋ ਪੀਸ ਰਹਿਣਗੇ। ਜਿਹੜੀ ਮਾਤਾ ਬੀਬੀ ਦਾ ਚਾਰ ਮੀਟਰ ਦੇ ਵਿੱਚ ਸੂਟ ਬਣਦਾ ਜੀ, ਇਹ ਦੋ ਦੋ ਮੀਟਰ ਦੇ ਦੋ ਪੀਸ ਨੇ। ਚਾਰ ਮੀਟਰ ਰਹੇਗਾ ਜੀ ਇਹਦਾ ਜਿਹੜਾ ਸਟੱਫ ਰਹੇਗਾ, ਚਾਰ ਸੌ ਰੁਪਏ ਦਾ ਹੋਏਗਾ ਜੀ ਇਹ। ਪੰਜ ਸੌ ਰੁਪਏ ਦਾ ਪੰਜ ਮੀਟਰ ਹੈ ਜੀ, ਚਾਰ ਸੌ ਰੁਪਏ ਦਾ ਚਾਰ ਮੀਟਰ ਹੈ। ਚਾਰ ਸੌ ਰੁਪਏ ਦੇ ਵਿੱਚ ਤੁਸੀਂ ਚਿਕਨ ਦਾ ਪਿਓਰ ਕਾਟਨ ਦਾ ਸੂਟ ਬਣਾ ਕੇ ਵੇਅਰ ਕਰ ਸਕਦੇ ਹੋ। ਇਸ ਤੋਂ ਬਾਅਦ ਜੀ ਨੈਕਸਟ ਉਹ ਹੈਗਾ ਜਿਹੜਾ ਆਪਣੇ ਕੋਲੇ ਹੈਗਾ ਜੀ, ਇਹ ਸਾਢੇ ਚਾਰ ਮੀਟਰ ਸਟੱਫ ਰਹੇਗਾ। ਇੱਕ ਪੀਸ ਇਹਦਾ ਢਾਈ ਮੀਟਰ ਦਾ ਹੈ ਜੀ, ਇੱਕ ਪੀਸ ਇਹਦਾ ਰਹੇਗਾ ਜੀ ਦੋ ਮੀਟਰ ਦਾ। ਇੱਕ ਪੀਸ ਢਾਈ ਦਾ ਜੀ, ਇੱਕ ਦੋ ਦਾ। ਕੰਬੀਨੇਸ਼ਨ ਕਲਰ ਬੜੇ ਪਿਆਰੇ ਨੇ ਜੀ, ਬਹੁਤ ਜ਼ਿਆਦਾ। ਜਿਹੜੇ ਲਾਈਟ ਕਲਰ ਵੀ ਕੁਛ ਐਦਾਂ ਦੇ ਸਰਦਾਰੀ ਸ਼ੇਡ ਹੁੰਦੇ ਨੇ ਜੀ, ਜਿਹੜੇ ਲਾਈਟ ਸ਼ੇਡ ਦੇ ਵਿੱਚ ਹੀ ਜਿਹੜੇ ਬਹੁਤ ਸੋਹਣੇ ਉੱਠਦੇ ਨੇ ਜੀ। ਬਹੁਤ ਸੋਹਣੇ ਸੋਹਣੇ ਜਿਹੜੇ ਇਹਦੇ ਕਲਰ ਤੇ ਪ੍ਰਿੰਟ ਆਪਣੇ ਕੋਲੇ ਅੱਜ ਆਏ ਨੇ ਜੀ। ਇਹ ਲਾਈਟ ਸ਼ੇਡ ਨੇ ਜੀ ਬਿਲਕੁਲ। ਸਾਰੇ ਸੂਟ ਜਿਹੜੇ ਕੱਟ ਪੀਸ ਦੇ ਰਹਿਣ ਵਾਲੇ ਸਰਦਾਰੀ ਨੇ ਜੀ, ਸਾਰੇ ਸ਼ੇਡ ਸਰਦਾਰੀ ਸ਼ੇਡ ਨੇ ਜੀ। ਇਹ ਵਾਲਾ ਇਹਦੇ ਵਿੱਚ ਇੱਕ ਨੈਕਸਟ ਕਲਰ ਹੈਗਾ ਜੀ, ਆਹ ਵਾਲਾ ਇਹਦੇ ਹੈਗਾ ਜੀ। ਇਹ ਸਿਰਫ ਇਹ ਦੋ ਮੀਟਰ ਦਾ ਹੀ ਪੀਸ ਹੈ। ਜਿਹਨੇ ਦੋ ਮੀਟਰ ਦਾ ਕੱਲੀ ਸ਼ਰਟ ਦਾ ਪੀਸ ਲੈਣਾ ਜੀ, ਦੋ ਮੀਟਰ ਦਾ ਪੀਸ ਹੈ, ਦੋ ਸੌ ਰੁਪਏ ਦਾ ਦੋ ਮੀਟਰ ਦਾ ਪੀਸ ਹੈ ਜੀ ਇਹ। ਇਸ ਤੋਂ ਬਾਅਦ ਜੀ ਨੈਕਸਟ ਹੈਗਾ ਆਫ ਵਾਈਟ ਦੇ ਵਿੱਚ। ਆਫ ਵਾਈਟ ਦੇ ਵਿੱਚ ਦੇਖੋ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ। ਕਈ ਹੋਊਗਾ ਜੀ ਵੀ ਮਾਤਾਵਾਂ ਨੂੰ ਇਹ ਖਤਰਾ ਵੀ ਹੈ ਨਾ ਵੀ ਫਿੱਕੇ ਰੰਗ ਹੈ, ਫਿੱਕੇ ਰੰਗ ਥੱਲੇ ਲਾਈਨਿੰਗ ਲੱਗੂਗੀ। ਕੋਈ ਲਾਈਨਿੰਗ ਨਹੀਂ ਲੱਗਦੀ ਜੀ ਇਹਦੀ। ਚਿਕਨ ਵਰਕ ਹੋਇਆ ਜੀ, ਪ੍ਰੋਪਰ ਚਿਕਨ ਵਰਕ, ਸਾਰਿਆਂ ਦੇ ਉੱਤੇ ਸੇਮ ਡਿਜ਼ਾਈਨ ਹੋਇਆ। ਬਿਲਕੁਲ ਛੋਟੀ ਛੋਟੀ ਮੋਰੀਆਂ ਵਾਲਾ ਚਿਕਨ ਵਰਕ ਹੈ, ਬਿਲਕੁਲ ਛੋਟਾ ਛੋਟਾ। ਕੋਈ ਇਹ ਤੇ ਲਾਈਨਿੰਗ ਦੀ ਲੋੜ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਪੀਸ ਨੇ ਜੀ ਇਹ। ਇੱਕ ਇਹ ਸਾਢੇ ਤਿੰਨ ਮੀਟਰ ਦਾ ਪੀਸ ਹੈ ਜੀ, ਇੱਕ ਡੇਢ ਮੀਟਰ ਦਾ ਪੀਸ ਹੈ। ਪੰਜ ਮੀਟਰ ਕੰਪਲੀਟ ਤੁਹਾਡਾ ਇਹ ਵੀ ਬਣ ਕੇ ਰੈਡੀ ਹੋ ਜਾਊਗਾ ਜੀ ਸੂਟ। ਤਕਰੀਬਨ ਸਾਰੇ ਸੂਟ ਪੰਜ ਪੰਜ ਮੀਟਰ ਦੇ ਨੇ ਜੀ ਇਹ ਆਪਣੇ ਜਿਹੜੇ ਤੁਹਾਨੂੰ ਕਰਕੇ ਦੇਵਾਂਗੇ ਕੰਪਲੀਟ ਸੂਟ। ਬਸ ਇੱਕ ਸ਼ਰਟ ਦਾ ਪੀਸ ਹੈ, ਸਿਰਫ ਇਹ ਵਾਲਾ ਸ਼ਰਟ ਦਾ ਪੀਸ ਹੈ ਜਿਹੜਾ ਦੋ ਮੀਟਰ ਹੈ ਜੀ। ਇਹ ਸਾਰੇ ਪੀਸ ਨੇ ਜਿਹੜੇ ਸਾਰੇ ਤਕਰੀਬਨ ਇਹ ਸਾਰੇ ਸੂਟ ਨੇ ਜਿਹੜੇ ਤੁਹਾਨੂੰ ਪੰਜ ਪੰਜ ਮੀਟਰ ਦੇ ਵਿੱਚ ਮਿਲ ਜਾਣਗੇ ਜੀ। ਔਰ ਜਿਹੜੇ ਇਹ ਵਾਲੇ ਸੂਟ ਮੈਂ ਤੁਹਾਨੂੰ ਦਿਖਾਏ ਨੇ ਜੀ, ਇਹਨਾਂ ਦੇ ਵਿੱਚ ਇਹ ਕਲਰ ਨੇ ਜੀ। ਕਲਰ ਵੀ ਸਾਰੇ ਸਾਰੇ ਡਿਫਰੈਂਟ ਕਲਰ ਨੇ ਜੀ, ਡਿਫਰੈਂਟ ਡਿਜ਼ਾਈਨ ਹੈ ਜੀ ਸ਼ਿਫਲੀ ਵਰਕ ਦੇ। ਬਹੁਤ ਸੋਹਣੇ ਜਿਹੜੇ ਇਹ ਪੀਸ ਹੈ ਜੀ, ਬੜੇ ਸੋਹਣੇ ਸੂਟ ਨੇ ਜੀ। ਪ੍ਰਾਈਸ ਬਹੁਤ ਜੈਨੂਅਨ ਹੈ। ਇਹ ਵਾਲੇ ਸੂਟ ਨੇ ਜਿਹੜੇ ਸ਼ਿਫਲੀ ਵਰਕ ਵਾਲੇ ਸੂਟ ਨੇ, ਕੰਪਲੀਟ ਸੂਟ ਤੁਹਾਨੂੰ ਪਏਗਾ ਪੰਜ ਸੌ ਤੀਹ ਦਾ, ਔਰ ਇਹ ਸੂਟ ਪਏਗਾ ਜੀ ਤੁਹਾਨੂੰ ਪੰਜ ਸੌ ਰੁਪਏ ਦਾ ਕੰਪਲੀਟ ਸੂਟ ਪਏਗਾ। ਮੇਰੀ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ ਜੀ। ਵੀਡੀਓ ਦੇ ਨੀਚੇ ਨੰਬਰ ਚੱਲ ਰਿਹਾ, ਜਿਹੜੀ ਭੈਣ ਬੀਬੀ ਮਾਤਾ ਆਰਡਰ ਕਰਨਾ ਚਾਹੁੰਦੀ ਹੈ, ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ ਨੰਬਰ ਤੇ ਮੈਸੇਜ ਸੈਂਡ ਕਰੋ ਤੇ ਆਪਣਾ ਆਰਡਰ ਬੁੱਕ ਕਰੋ ਜਲਦੀ ਜਲਦੀ। ਆਪਾਂ ਜੀ ਆਪਣੀ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।